ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਅੱਜ ਪੰਜਾਬ ਦੇ ਲੱਖਾਂ ਉਹ ਵਿਦਿਆਰਥੀ ਜਿਹੜੇ ਆਪਣੇ ਭਵਿੱਖ ਦੀ ਤਲਾਸ਼ ਦੇ ਵਿੱਚ ਕਾਲਜਾਂ, ਯੂਨੀਵਰਸਿਟੀਆਂ 'ਚ ਉੱਚ ਵਿੱਦਿਆ ਦਾ ਸੁਪਨਾ ਲੈ ਰਹੇ ਨੇ, ਉਹਨਾਂ ਦੇ ਸੁਪਨਿਆਂ ਨੂੰ ਸਾਕਾਰ ਕਰਨ ਦਾ ਥੋੜ੍ਹਾ ਜਿਹਾ ਸਾਨੂੰ ਵੀ ਉਹਦੇ ਵਿੱਚ ਯੋਗਦਾਨ ਪਾਉਣ ਦਾ ਮੌਕਾ ਮਿਲਿਆ। ਐਸਸੀ ਵਿਦਿਆਰਥੀਆਂ ਨੂੰ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਇਹ ਅੱਜ ਛੋਟਾ ਜਿਹਾ ਉਪਰਾਲਾ ਹੈ। ਮੈਂ ਉਹਦੇ 'ਚ ਪਹੁੰਚੇ ਹੋਏ ਸਾਰੇ ਵਿਦਿਆਰਥੀ, ਉਹਨਾਂ ਦੇ ਮਾਪੇ, ਉਹਨਾਂ ਦੇ ਟੀਚਰ ਸਾਹਿਬਾਨ, ਪ੍ਰਿੰਸੀਪਲ ਸਾਹਿਬਾਨ, ਹੈੱਡਮਾਸਟਰ ਸਾਹਿਬਾਨ, ਉਹਨਾਂ ਦੇ ਮੈਂਟਰ, ਜੂਨੀਅਰ, ਸੀਨੀਅਰ, ਸਾਰੇ ਜਿੰਨੇ ਵੀ ਇੱਥੇ ਪਹੁੰਚੇ ਹੋ, ਤੁਹਾਡਾ ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰ ਮੱਥੇ। ਇੱਥੇ ਮੰਚ ਦੇ ਉੱਤੇ ਸਾਡੇ ਪੰਜਾਬ ਦੇ ਵਿੱਤ ਮੰਤਰੀ ਸ਼੍ਰੀ ਹਰਪਾਲ ਸਿੰਘ ਚੀਮਾ ਜੀ, ਪੰਜਾਬ ਦੇ ਸਮਾਜਿਕ ਨਿਆਂ ਤੇ ਬਾਲ ਤੇ ਇਸਤਰੀ ਭਲਾਈ ਦੇ ਮਿਨਿਸਟਰ ਡਾਕਟਰ ਬਲਜੀਤ ਕੌਰ ਜੀ, ਸਾਡੇ ਜਲੰਧਰ ਤੋਂ ਹੀ ਕੈਬਨਿਟ ਦੇ ਸਾਥੀ ਮਹਿੰਦਰ ਭਗਤ ਜੀ, ਹੁਸ਼ਿਆਰਪੁਰ ਤੋਂ ਲੋਕ ਸਭਾ ਨੂੰ ਰਿਪਰੈਜ਼ੈਂਟ ਕਰਦੇ ਐਮਪੀ ਸਾਹਿਬ ਚੱਬੇਵਾਲ ਸਾਹਿਬ, ਰਾਜ ਸਭਾ ਦੇ ਵਿੱਚ ਪੰਜਾਬ ਦੀ ਨੁਮਾਇੰਦਗੀ ਕਰ ਰਹੇ ਵਾਤਾਵਰਨ ਪ੍ਰੇਮੀ, ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ, ਸੰਤ ਬਲਬੀਰ ਸਿੰਘ ਸੀਚੇਵਾਲ ਸਾਹਿਬ, ਸਾਡੇ ਮਿਨਿਸਟਰ ਸਾਹਿਬਾਨ ਮੁੰਡੀਆ ਸਾਹਿਬ, ਸਾਡੇ ਐਮਐਲਏ ਸਾਹਿਬਾਨ ਇਸ ਇਲਾਕੇ ਦੇ, ਸਾਡੇ ਜਲੰਧਰ ਦੀ ਸਾਰੀ ਟੀਮ, ਦਰਜਾ ਬਦਰਜਾ ਪ੍ਰਧਾਨ ਸਾਹਿਬਾਨ, ਚੇਅਰਮੈਨ ਸਾਹਿਬਾਨ ਔਰ ਜ਼ਿਲ੍ਹੇ ਦਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਜਿਨ੍ਹਾਂ ਨੇ ਵੀ ਅੱਜ ਦੇ ਇਸ ਪ੍ਰੋਗਰਾਮ ਨੂੰ ਸਫਲ ਕਰਨ ਲਈ ਪਰਦੇ ਦੇ ਪਿੱਛੇ ਰਹਿ ਕੇ ਮਿਹਨਤ ਕੀਤੀ ਹੈ, ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਜੀ ਆਇਆਂ ਨੂੰ।
ਸੰਤ ਰਾਮ ਉਦਾਸੀ ਜੀ ਨੇ ਲਿਖਿਆ, ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਘੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਅੱਜ ਵਿੱਦਿਆ ਦੇ ਸੂਰਜ ਨੂੰ ਤੁਹਾਡੇ ਘਰਾਂ ਦੇ ਵਿਹੜਿਆਂ ਤੱਕ ਪਹੁੰਚਾਉਣ ਦਾ ਇਹ ਛੋਟਾ ਜਿਹਾ ਉਪਰਾਲਾ ਹੈ, ਤਾਂ ਕਿ ਵਿੱਦਿਆ ਦਾ ਸੂਰਜ ਤੁਹਾਡੇ ਘਰਾਂ 'ਚ ਮਗੇ, ਚਾਨਣ ਹੋਵੇ। ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀਆਂ ਸਤਰਾਂ ਸੱਚ ਹੋ ਜਾਣ ਕਿ ਹਰ ਕਿਸਮ ਦਾ ਹਨੇਰਾ ਵਿੱਦਿਆ ਦੂਰ ਕਰ ਸਕਦੀ ਹੈ। ਸੋ ਵਿੱਦਿਆ ਦੇ ਸੂਰਜ ਨੂੰ ਤੁਹਾਡੇ ਘਰਾਂ ਤੱਕ ਉਹਦੀਆਂ ਕਿਰਨਾਂ ਪਹੁੰਚਾਉਣ ਦਾ ਇਹ ਪ੍ਰੋਗਰਾਮ ਹੈ। ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਮੈਂ ਬਹੁਤ ਸਾਰੇ ਐਸੇ ਬੱਚਿਆਂ ਨੂੰ ਦੇਖ ਰਿਹਾ ਜਿਨ੍ਹਾਂ ਦੀਆਂ ਅੱਖਾਂ ਦੇ ਵਿੱਚ ਬਹੁਤ ਵੱਡੇ ਵੱਡੇ ਸੁਪਨੇ ਨੇ, ਆਪਣੇ ਲਈ ਵੀ, ਆਪਣੇ ਪਰਿਵਾਰ ਲਈ ਵੀ, ਆਪਣੀ ਕੌਮ ਲਈ ਵੀ, ਆਪਣੇ ਸੂਬੇ ਲਈ ਵੀ, ਆਪਣੇ ਦੇਸ਼ ਲਈ ਵੀ। ਜੋ 10-15 ਬੱਚੇ ਬੱਚੀਆਂ ਇੱਥੋਂ ਬੋਲ ਕੇ ਗਏ, ਲਗਭਗ ਸਾਰਿਆਂ ਦੇ ਇਹੀ ਜਜ਼ਬਾਤ ਨੇ, ਲਗਭਗ ਸਾਰਿਆਂ ਦੇ ਇਹੀ ਹਾਲਾਤ ਨੇ ਕਿ ਜੇ ਕਿਤੇ ਸਾਨੂੰ ਸਕਾਲਰਸ਼ਿਪ ਨਾ ਮਿਲਦੀ, ਸ਼ਾਇਦ ਅਸੀਂ ਆਪਣੇ ਤੇ ਆਪਣੇ ਮਾਪਿਆਂ ਦੇ ਸੁਪਨਿਆਂ ਨੂੰ ਪੂਰਾ ਨਾ ਕਰ ਸਕਦੇ। ਸਕਾਲਰਸ਼ਿਪ ਮਿਲ ਗਈ ਤਾਂ ਅਸੀਂ ਇਕੱਲੇ ਮਾਪਿਆਂ ਦੇ ਜਾਂ ਆਪਣੇ ਸੁਪਨੇ ਨਹੀਂ ਪੂਰੇ ਕਰਾਂਗੇ, ਅਸੀਂ ਦੇਸ਼ ਦੇ ਸੁਪਨੇ, ਦੇਸ਼ ਨੂੰ ਨੰਬਰ 1 ਬਣਾਉਣ ਦੇ ਸੁਪਨੇ ਵੀ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਸੁਪਨਿਆਂ 'ਚ ਵੀ ਆਪਣਾ ਯੋਗਦਾਨ ਪਾਵਾਂਗੇ। ਲਗਭਗ ਸਾਰੇ ਹੀ ਐਂਡ ਦੇ ਵਿੱਚ, ਅਖੀਰ ਦੇ ਵਿੱਚ ਇਹੀ ਕਹਿ ਕੇ ਗਏ ਨੇ। ਕੋਈ ਵਕੀਲ ਬਣਨਾ ਚਾਹੁੰਦਾ, ਕੋਈ ਡਾਕਟਰ ਬਣਨਾ ਚਾਹੁੰਦਾ, ਕੋਈ ਅਫਸਰ ਬਣਨਾ ਚਾਹੁੰਦਾ, ਪਰ ਮੌਕਾ ਮਿਲਣਾ ਚਾਹੀਦਾ ਬਸ। ਜਿਸ ਤਰ੍ਹਾਂ ਡਾਕਟਰ ਬਲਜੀਤ ਕੌਰ ਜੀ, ਜਿਨ੍ਹਾਂ ਨੇ ਆਪ ਬਹੁਤ ਗਰੀਬੀ ਹੰਢਾਈ, ਇਹਨਾਂ ਦੇ ਪਿਤਾ ਜੀ ਪ੍ਰੋਫੈਸਰ ਸਾਧੂ ਸਿੰਘ ਜੀ ਮੇਰੇ ਨਾਲ ਐਮਪੀ ਰਹੇ ਆ ਫਰੀਦਕੋਟ ਤੋਂ, ਤੇ ਉਹਨਾਂ ਨੇ ਬਹੁਤ ਦੁਸ਼ਵਾਰੀਆਂ ਚੋਂ ਆਪਣੀ ਜ਼ਿੰਦਗੀ ਨੂੰ ਕੱਢ ਕੇ, ਸੰਘਰਸ਼ ਕਰਕੇ ਅੰਗਰੇਜ਼ੀ ਦੇ ਪ੍ਰੋਫੈਸਰ ਬਣੇ। ਅੱਜ ਵੱਡੇ ਵੱਡੇ ਅਫਸਰ ਜਿਹੜੇ ਨੇ ਉਹਨਾਂ ਦੇ ਪੜ੍ਹਾਏ ਹੋਏ, ਮੈਂ ਉਹਨਾਂ ਦੇ ਪੈਰੀਂ ਹੱਥ ਲਾਉਂਦੇ ਦੇਖੇ ਆ ਕਿ ਜੀ ਪ੍ਰੋਫੈਸਰ ਸਾਹਿਬ ਤੁਹਾਡੇ ਤੋਂ ਪੜ੍ਹਾਏ ਹੋਏ ਆ ਜੀ, ਤੁਹਾਡੇ ਪੜ੍ਹੇ ਸਟੂਡੈਂਟ ਆ ਜੀ। ਉਹਨਾਂ ਨੇ ਆਪਣੇ ਬੱਚਿਆਂ ਨੂੰ ਵੀ ਪੜ੍ਹਾਇਆ, ਡਾਕਟਰ ਸਾਹਿਬਾਂ ਨੂੰ ਪੜ੍ਹਾਇਆ, ਡਾਕਟਰ ਬਣਾਇਆ। ਅਸੀਂ ਫਿਰ ਇਹਨਾਂ ਨੂੰ, ਇਹ ਸਰਕਾਰੀ ਨੌਕਰੀ ਕਰਦੇ ਸੀ, ਅਸੀਂ ਇਹਨਾਂ ਨੂੰ ਮਨਾਇਆ ਕਿ ਜੀ ਤੁਸੀਂ ਸਰਕਾਰੀ ਨੌਕਰੀ ਛੱਡ ਕੇ ਇੱਕ ਹੋਰ ਸੇਵਾ 'ਚ ਆਓ, ਤੁਸੀਂ ਮਲੋਟ ਤੋਂ ਇਲੈਕਸ਼ਨ ਲੜੋ। ਜਦੋਂ ਇਹ ਜਿੱਤੇ ਬਹੁਤ ਭਾਰੀ ਵੋਟਾਂ ਨਾਲ, ਉਹ ਤੋਂ ਬਾਅਦ ਅਸੀਂ ਇਹਨਾਂ ਨੂੰ ਉਹੀ ਮੰਤਰਾਲਾ ਦਿੱਤਾ ਜਿਹਦੇ 'ਚ ਇਹ ਸੇਵਾ ਕਰਨੀ ਚਾਹੁੰਦੇ ਸੀ, ਔਰ ਬੜੀ ਸਫਲਤਾਪੂਰਵਕ, ਔਰ ਬੜਾ ਹਰ ਪਿੰਡ ਦਾ ਇਹਨਾਂ ਕੋਲੇ ਡਾਟਾ ਪਿਆ ਹੈ। ਬੜਾ ਵਧੀਆ ਪਾਰਲੀਮੈਂਟ 'ਚ, ਵਿਧਾਨ ਸਭਾ 'ਚ ਬੜੇ ਵਧੀਆ ਤਰੀਕੇ ਨਾਲ ਮੁੱਦੇ ਰੱਖਦੇ ਨੇ। ਸੋ ਜੇ ਡਾਕਟਰ ਬਲਜੀਤ ਕੌਰ ਇੱਕ ਛੋਟੇ ਜਿਹੇ ਘਰ 'ਚੋਂ ਉੱਠ ਕੇ ਇਸ ਪੱਧਰ ਤੇ ਜਾ ਸਕਦੇ, ਆਪਾਂ ਕਿਉਂ ਨਹੀਂ ਜਾ ਸਕਦੇ? ਜੇ ਹਰਪਾਲ ਚੀਮਾ ਜੀ ਇੱਕ ਛੋਟੇ ਜਿਹੇ ਘਰ 'ਚੋਂ, ਗਰੀਬੀ 'ਚੋਂ ਉੱਠ ਕੇ ਵਕੀਲ ਬਣ ਕੇ ਉਹ ਤੋਂ ਬਾਅਦ ਅੱਜ ਵਿੱਤ ਮੰਤਰੀ ਨੇ ਪੰਜਾਬ ਦੇ, ਖਜ਼ਾਨੇ ਦੀਆਂ ਚਾਬੀਆਂ ਉਹਨਾਂ ਕੋਲੇ ਨੇ, ਤੇ ਫਿਰ ਆਪਾਂ ਕਿਉਂ ਨਹੀਂ ਇਸ ਅਚੀਵਮੈਂਟ ਨੂੰ ਅਚੀਵ ਕਰ ਸਕਦੇ? ਚੱਬੇਵਾਲ ਸਾਹਿਬ ਬੜੇ ਛੋਟੇ ਪਰਿਵਾਰ ਚੋਂ ਉੱਠ ਕੇ ਅੱਜ ਉਹ ਵੀ ਪਾਰਲੀਮੈਂਟ ਦੇ ਵਿੱਚ, ਪਹਿਲਾਂ ਵਿਧਾਨ ਸਭਾ ਦੇ ਵਿੱਚ ਬੜੇ ਬੜੇ ਜ਼ਿੰਮੇਵਾਰੀਆਂ ਨਿਭਾ ਚੁੱਕੇ ਨੇ। ਬਸ ਇੱਕ ਜਨੂਨ ਚਾਹੀਦਾ, ਜਜ਼ਬਾ ਚਾਹੀਦਾ। ਸ਼ਾਇਦ ਅੱਜ ਕੁਝ ਪਰਸੈਂਟ ਬੱਚੇ ਇਹ ਜਨੂਨ ਜਜ਼ਬਾ ਲੈ ਕੇ ਜਾਣਗੇ ਕਿ ਮੈਂ ਵੀ ਕੁਝ ਕਰਨਾ ਹੈ, ਮੈਂ ਵੀ ਕੁਝ ਬਣਨਾ ਹੈ। ਬਹੁਤ ਸਾਰੇ ਬੱਚੇ ਪਹਿਲੀ ਵਾਰ ਬਾਹਰ ਆਏ ਹੋਣੇ ਸਕੂਲ ਤੋਂ ਜਾਂ ਆਪਣੇ ਏਰੀਏ ਤੋਂ, ਹਾਲਾਂਕਿ ਅਸੀਂ ਬਹੁਤ ਜ਼ਿਆਦਾ ਦੂਰੋਂ ਬੁਲਾਏ ਨਹੀਂ ਬੱਚੇ, ਆਲੇ ਦੁਆਲੇ ਤੋਂ ਹੀ ਬੁਲਾਏ ਨੇ। ਸੋ ਅੱਜ ਲੱਖਾਂ ਬੱਚਿਆਂ ਨੂੰ ਸਕਾਲਰਸ਼ਿਪ ਜਿਹੜੀ ਹੈ ਉਹ ਜਾਰੀ ਕਰ ਦਿੱਤੀ ਗਈ ਹੈ। ਇੱਥੇ ਤਾਂ ਅਸੀਂ 10,000 ਹੀ ਬੁਲਾਇਆ, ਗਿਣਤੀ ਲੱਖਾਂ 'ਚ ਹੈ। 35% ਪਿਛਲੀ ਵਾਰ ਨਾਲੋਂ ਵਾਧਾ ਹੋ ਗਿਆ ਵਜ਼ੀਫੇ ਲੈਣ ਵਾਲੇ ਬੱਚਿਆਂ 'ਚ, ਮਤਲਬ ਸਮਝ ਲਓ ਵੀ ਪੜ੍ਹਾਈ ਕਰਨ ਵਾਲਿਆਂ 'ਚ ਵਾਧਾ ਹੋ ਗਿਆ, ਮਤਲਬ ਸੁਪਨਿਆਂ 'ਚ ਵਾਧਾ ਹੋ ਗਿਆ। ਇਹ ਸਰਕਾਰਾਂ ਦਾ ਫਰਜ਼ ਹੈ ਜੀ, ਕੋਈ ਅਹਿਸਾਨ ਨਹੀਂ ਕਰ ਰਹੇ। ਸਾਡਾ ਫਰਜ਼ ਹੈ ਕਿ ਅਸੀਂ ਆਪਣੇ ਸੂਬੇ ਦੇ ਹਰ ਵਰਗ ਦੇ ਨਾਗਰਿਕਾਂ ਨੂੰ ਅੱਗੇ ਵਧਣ ਦਾ ਮੌਕਾ ਦੇਈਏ, ਭਾਵੇਂ ਉਹ ਸਟੂਡੈਂਟ ਹੋਣ, ਭਾਵੇਂ ਉਹ ਕਿਸਾਨ ਹੋਣ, ਭਾਵੇਂ ਉਹ ਦੁਕਾਨਦਾਰ ਹੋਣ, ਛੋਟਾ ਵਪਾਰੀ, ਵੱਡਾ ਵਪਾਰੀ, ਭਾਵੇਂ ਜਿਵੇਂ ਮਰਜ਼ੀ ਉਹ ਜੋ ਵੀ ਉਹ ਕੰਮਕਾਰ ਕਰਦੇ ਨੇ, ਉਹਦੇ ਵਿੱਚ ਅਸੀਂ ਵਾਧਾ ਕਰੀਏ ਸਹੂਲਤਾਂ ਦੇ ਕੇ। ਇਸ ਸਟੇਜ ਤੇ ਆ ਕੇ ਬੋਲਣਾ ਇਹ ਵੀ ਬਹੁਤ ਵੱਡੀ ਗੱਲ ਆ। ਇੱਥੇ ਵੱਡੇ ਵੱਡਿਆਂ ਦੀਆਂ ਲੱਤਾਂ ਕੰਬਣ ਲੱਗ ਜਾਂਦੀਆਂ ਨੇ, ਇੱਥੇ ਆ ਕੇ ਨਰਵਸ ਹੋ ਜਾਂਦੇ ਲੋਕ। ਸੋ ਇਹਨਾਂ ਬੱਚਿਆਂ 'ਚ ਜਿਹੜਾ ਕੌਨਫੀਡੈਂਸ ਮੈਂ ਦੇਖਿਆ, ਉਹ ਵੀ ਕਮਾਲ ਹੈ। ਇੱਕ ਵਾਰੀ ਮੈਂ ਚਾਹੂੰਗਾ ਤੁਸੀਂ ਆਪਣੇ ਆਪ ਲਈ ਸਾਰੇ ਜਾਣੇ ਆਪ ਹੀ ਤਾੜੀ ਮਾਰ ਲਓ ਇੱਕ ਵਾਰੀ।
ਜਿਸ ਤਰ੍ਹਾਂ ਪਹਿਲਾਂ ਦੱਸਿਆ ਗਿਆ ਮੰਚ ਤੋਂ, 2017 ਤੋਂ ਲੈ ਕੇ 2020 ਤੱਕ ਇੱਕ ਐਸਾ ਬੈਚ, ਮੈਂ ਉਹਨੂੰ ਕਹੂੰਗਾ ਕਿ ਅਨਲੱਕੀ ਬੈਚ ਕਹਿ ਲਓ, ਕਿ ਮੰਤਰੀ ਤੇ ਸਰਕਾਰ ਇਹੋ ਜਿਹੀ ਆ ਗਈ, ਉਹਨਾਂ ਨੇ ਸਕਾਲਰਸ਼ਿਪ ਰੋਕਤੀ, ਪ੍ਰੀ ਮੈਟ੍ਰਿਕ ਵੀ, ਪੋਸਟ ਮੈਟ੍ਰਿਕ ਵੀ ਸਕਾਲਰਸ਼ਿਪ ਰੋਕਤੀ, ਤਾਂ ਸਕੂਲਾਂ ਨੇ ਉਹਨਾਂ ਦੇ ਰੋਲ ਨੰਬਰ ਰੋਕਤੇ, ਜੇ ਪੇਪਰ ਦੇ ਤਾਂ ਡੀਐਮਸੀ ਰੋਕਤੇ, ਡਿਗਰੀਆਂ ਰੋਕਤੀਆਂ ਕਿ ਸਾਨੂੰ ਤਾਂ ਪੈਸੇ ਨਹੀਂ ਆਏ। ਮੈਂ ਉਦੋਂ ਐਮਪੀ ਸੀ, ਮੇਰੇ ਕੋਲੇ ਬਹੁਤ ਸਾਰੇ ਲੋਕ ਆਏ, ਕੋਈ ਕਹਿੰਦਾ ਮੈਂ ਖੱਚਰ ਰੇੜਾ ਚਲਾਉਣਾ ਜੀ, ਮੇਰੀ ਬੇਟੀ ਪੜ੍ਹਦੀ ਸੀ, ਪਰ ਸਕੂਲ ਵਾਲੇ ਕਹਿੰਦੇ ਤੈਨੂੰ ਪੇਪਰ ਹੀ ਨਹੀਂ ਦੇਣ ਦਿੰਦੇ ਅਸੀਂ। ਮੈਂ ਚਲੋ ਦੋ ਚਾਰ ਨੂੰ ਤਾਂ ਚਲੋ ਪ੍ਰਿੰਸੀਪਲਸ ਨੂੰ ਜਾਂ ਹੈਡਮਾਸਟਰ ਨੂੰ, ਸਕੂਲਾਂ ਵਾਲਿਆਂ ਨੂੰ ਕਹਿ ਕੇ ਕਰਾ ਲਿਆ, ਪਰ ਮੈਂ ਕਿਹਾ ਵੀ ਦੋ ਚਾਰ ਨੂੰ ਤਾਂ ਮੈਂ ਕਹਿ ਕੇ ਕਰਾਤਾ, ਪਰ ਬਾਕੀ ਵੀ ਇਹੀ ਹਾਲ ਹੋਣਾ। ਜਦੋਂ ਪਤਾ ਕੀਤਾ ਗਿਆ ਤਾਂ ਬਹੁਤ ਵੱਡਾ ਇੱਕ ਸਕੈਮ ਜਿਹੜਾ ਇਸ ਵਜ਼ੀਫੇ ਚੋਂ ਉਹ ਕਰ ਗਏ ਜੀ। ਔਰ ਸਭ ਤੋਂ ਦੁੱਖ ਦੀ ਗੱਲ ਇਹ ਹੈ, ਜਿਹੜਾ ਮੰਤਰੀ ਸੀਗਾ ਉਹ ਆਪ ਐਸਸੀ ਸੀਗਾ, ਉਹ ਆਪ ਇਸੇ ਬਰਾਦਰੀ ਤੋਂ ਸੀ, ਉਹ ਆਪ ਗਰੀਬੀ ਚੋਂ ਉੱਠਿਆ ਹੋਇਆ ਸੀ। ਮਤਲਬ ਉਹਨੇ ਆਪਦੇ ਹੀ ਕੌਮ ਦਾ, ਆਪਦੇ ਹੀ ਲੋਕਾਂ ਦਾ ਨੁਕਸਾਨ ਕਰਤਾ। ਬਿਲਕੁਲ ਉਵੇਂ ਜਿਵੇਂ ਗੱਲ ਹੋ ਗਈ, ਆਪਾਂ ਇਸ ਕਰਕੇ ਚੁਣ ਲੈਂਦੇ ਆ ਲੋਕਾਂ ਨੂੰ ਵੀ ਸਾਡਾ ਹੀ ਹੈ, ਪਰ ਬਾਅਦ 'ਚ ਕੀ ਪਤਾ ਲੱਗਦਾ ਉਹ ਰਲਿਆ ਕਿਹਦੇ ਨਾਲ ਹੋਇਆ। ਜੰਗਲ ਦੇ ਵਿੱਚ ਇਲੈਕਸ਼ਨਾਂ ਹੋ ਰਹੀਆਂ ਸੀ, ਜੰਗਲ 'ਚ ਕੁਹਾੜੀ ਵੀ ਖੜੀ ਸੀ ਵੋਟਾਂ 'ਚ। ਕੁਹਾੜੀ ਤਾਂ ਜੰਗਲ ਦੀ ਦੁਸ਼ਮਣ ਹੈ, ਦਰਖਤਾਂ ਨੂੰ ਵੱਢਦੀ ਹੈ। ਸਭ ਤੋਂ ਵੱਧ ਵੋਟਾਂ ਵੀ ਦਰਖਤਾਂ ਦੀਆਂ ਹੀ ਸੀ, ਜਾਨਵਰਾਂ ਦੀਆਂ ਘੱਟ ਸੀ, ਦਰਖਤ ਜ਼ਿਆਦਾ ਹੁੰਦੇ ਜੰਗਲ 'ਚ, ਤਾਂ ਫਿਰ ਜੰਗਲ ਦਾ ਮਤਲਬ ਹੀ ਦਰਖਤ ਹੈ। ਕੁਹਾੜੀ ਬਹੁਤ ਭਾਰੀ ਵੋਟਾਂ ਨਾਲ ਜਿੱਤ ਗਈ। ਪਤਾ ਲੱਗਿਆ ਕਿ ਦਰਖਤਾਂ ਨੇ ਸਭ ਤੋਂ ਵੱਧ ਵੋਟਾਂ ਪਾਈਆਂ ਉਹਨੂੰ। ਦਰਖਤਾਂ ਨੂੰ ਇਹ ਪੁੱਛਿਆ ਗਿਆ ਕਿ ਤੁਹਾਨੂੰ ਤਾਂ ਵੱਢ ਦਿੰਦੀ ਹੈ ਇਹ, ਹੁਣ ਮਿੰਟ ਨਹੀਂ ਲਾਉਂਦੀ, ਤੁਹਾਡੀਆਂ ਟਾਹਣੀਆਂ ਵੱਢ ਦਿੰਦੀ ਹੈ, ਤੁਹਾਡੀ ਜੜ੍ਹਾਂ ਵੱਢ ਦਿੰਦੀ ਹੈ, ਤੁਸੀਂ ਕੁਹਾੜੀ ਨੂੰ ਕਿਉਂ ਵੋਟਾਂ ਪਾਤੀਆਂ? ਉਹ ਕਹਿੰਦੇ ਜੀ ਅੱਛਾ ਕੁਹਾੜੀ ਨੂੰ ਵੋਟਾਂ ਪੈ ਗਈਆਂ। ਲੋਕ ਕਹਿੰਦੇ ਹਾਂ ਜੀ ਕੁਹਾੜੀ ਜਿੱਤ ਗਈ। ਕਹਿੰਦੇ ਅਸੀਂ ਤਾਂ ਹੱਥਾ ਦੇਖ ਕੇ ਪਾਤੀ ਸੀ ਵੀ ਹੱਥਾ ਸਾਡੀ ਬਰਾਦਰੀ ਦਾ ਲੱਕੜ ਦਾ ਹੈ। ਉਹਦਾ ਜਿਹੜਾ ਹੱਥਾ ਸੀ ਉਹ ਲੱਕੜ ਦਾ ਸੀ, ਤੇ ਉਹਨਾਂ ਨੂੰ ਪਤਾ ਨਹੀਂ ਸੀ ਵੀ ਹੱਥਾ ਲੋਹੇ ਨਾਲ ਰਲਿਆ ਹੋਇਆ ਸੀਗਾ, ਲੱਕੜ ਦਾ ਹੱਥਾ ਲੋਹੇ ਨਾਲ ਰਲਿਆ ਹੋਇਆ ਸੀ। ਤੇ ਉਹਨਾਂ ਨੇ ਫਿਰ ਦੋਨਾਂ ਨੇ ਰਲ ਕੇ ਜੜ੍ਹਾਂ ਵੱਢੀਆਂ ਫਿਰ ਉਹਨਾਂ ਦੀਆਂ। ਇਹੀ ਹੋਇਆ ਪਹਿਲਾਂ ਆਪਣੇ ਨਾਲ।
ਗਰੀਬ ਦਾ ਬੱਚਾ ਕਿਤਾਬ ਰਾਹੀਂ ਆਪਣੀ ਕਿਸਮਤ ਬਦਲ ਸਕਦਾ ਹੈ, ਹੋਰ ਕੋਈ ਤਰੀਕਾ ਨਹੀਂ। ਔਰ ਗਰੀਬ ਦਾ ਬੱਚਾ ਇੰਟੈਲੀਜੈਂਟ ਹੁੰਦਾ ਹੈ, ਜਿਹੜਾ ਸਾਈਕਲ ਤੇ ਜਾਂਦਾ ਹੈ, ਜਿਹੜਾ ਬੱਸਾਂ ਦੀਆਂ ਤਾਕੀਆਂ ਤੇ ਲੰਮਕ ਕੇ, ਬੱਸਾਂ ਦੇ ਜਾਲਾਂ ਤੇ ਲੰਮਕ ਕੇ, ਟਰਾਲੀਆਂ ਦੇ ਡਾਲਿਆਂ ਤੇ ਲੰਮਕ ਕੇ ਪੜ੍ਹਨ ਜਾਂਦਾ ਨਾ, ਉਹਨੂੰ ਪਤਾ ਹੁੰਦਾ ਮੈਂ ਸਕੂਲ ਕਿਵੇਂ ਪਹੁੰਚਿਆ ਤੇ ਸਕੂਲ ਚੋਂ ਲੈ ਕੇ ਕੀ ਜਾਣਾ ਹੈ। ਉਹ ਬੱਚੇ ਹੁਸ਼ਿਆਰ ਹੁੰਦੇ ਆ, ਕਿਉਂਕਿ ਉਹਨਾਂ ਨੂੰ ਇਹ ਪਤਾ ਹੁੰਦਾ ਹੈ ਕਿਤਾਬ ਮੇਰੀ ਤੇ ਮੇਰੇ ਪਰਿਵਾਰ ਦੀ ਜ਼ਿੰਦਗੀ ਬਦਲ ਸਕਦਾ। ਕਿਤਾਬ, education, higher education, quality education, ਇਹ ਸਾਡੇ ਦੇਸ਼ ਦਾ ਭਵਿੱਖ ਬਦਲ ਸਕਦੇ। ਨਹੀਂ ਤਾਂ ਸਰਕਾਰਾਂ ਆਉਂਦੀਆਂ, ਜਾਣ ਬੁੱਝ ਕੇ ਵੀ ਅਨਪੜ੍ਹ ਰੱਖੇ ਜਾਂਦੇ ਆ ਲੋਕ ਕਿ ਬਸ ਇਹਨਾਂ ਨੂੰ ਇੱਥੇ ਤੱਕ ਹੀ ਰੱਖੋ, ਨਹੀਂ ਤਾਂ ਫਿਰ ਇਹ ਤੋਂ ਬਾਅਦ ਫਿਰ ਇਹ ਸੋਚ ਕੇ ਕੰਮ ਕਰਨ ਲੱਗ ਜਾਣਗੇ ਜਾਂ ਨੌਕਰੀਆਂ ਲੈ ਲੈਣਗੇ। ਜੇ ਨੌਕਰੀਆਂ ਮਿਲ ਗਈਆਂ, ਘਰਾਂ ਦੀਆਂ ਗਰੀਬੀਆਂ ਚੱਕੀਆਂ ਜਾਣਗੀਆਂ। ਜੇ ਘਰਾਂ ਦੀਆਂ ਗਰੀਬੀਆਂ ਚੱਕੀਆਂ ਗਈਆਂ, ਫਿਰ ਇਹਨਾਂ ਨੂੰ ਆਪਣੇ ਤੱਕ ਕੋਈ ਮਤਲਬ ਹੀ ਨਹੀਂ ਰਹਿਣਾ। ਫਿਰ ਆਪਣੇ ਕੋਲੇ ਅਰਜ਼ੀਆਂ ਲੈ ਕੇ ਕੌਣ ਆਊਗਾ ਤੜਕੇ ਤੜਕੇ ਆਪਣੇ ਘਰਾਂ ਮੂਹਰੇ? ਲਾਈਨ ਕੌਣ ਬਣਾਊਗਾ ਅਰਜ਼ੀਆਂ ਦੀ? ਮੈਨੂੰ ਬੜਾ ਦੁੱਖ ਹੁੰਦਾ ਸੀ ਜਦੋਂ ਮੈਂ ਛੋਟਾ ਹੁੰਦਾ ਸੀ ਵੀ ਯਾਰ, ਪ੍ਰਮਾਤਮਾ ਨੇ ਤਾਂ ਇੱਕੋ ਜਿਹੇ ਦਿਮਾਗ ਲਾ ਕੇ ਭੇਜੇ ਨੇ, ਪਰ ਜੇ ਟੀਚਰ ਸਾਨੂੰ ਉਹ ਮਿਲ ਜਾਣ ਜਿਹੜੇ ਸਾਰਿਆਂ ਨੂੰ ਇੰਟੈਲੀਜੈਂਟ ਬੱਚਿਆਂ ਦੇ ਵੀ ਟੀਚਰ ਨੇ, ਤਾਂ ਸਾਨੂੰ ਵੀ ਮਿਲ ਜਾਣ, ਤਾਂ ਅਸੀਂ ਕਿਸੇ ਗੱਲੋਂ ਘੱਟ ਨਹੀਂ ਹੈਗੇ। ਸੋ ਇਸ ਕਰਕੇ ਅਸੀਂ ਤੁਹਾਨੂੰ ਅੱਜ ਮੌਕਾ ਛੋਟਾ ਜਿਹਾ ਦੇ ਰਹੇ ਹਾਂ। ਅਸੀਂ ਤੁਹਾਨੂੰ ਪੜ੍ਹਾ ਨਹੀਂ ਰਹੇ, ਪੜ੍ਹਨਾ ਤੁਸੀਂ ਆਪਣੀ ਕਾਬਲੀਅਤ ਨਾਲ ਹੈ, ਪਰ ਇਹ ਸਕਾਲਰਸ਼ਿਪ ਜਿਹੜੀ ਹੈ, ਇਹਦੇ ਨਾਲ ਬੱਚੇ ਨੂੰ ਹੌਸਲਾ ਮਿਲਦਾ ਕਿ ਮੇਰੀ ਪੜ੍ਹਾਈ ਦਾ ਖਿਆਲ ਸਰਕਾਰ ਰੱਖ ਰਹੀ ਹੈ, ਨੰਬਰ ਲੈਣੇ ਹੁਣ ਮੇਰਾ ਫਰਜ਼ ਹੈ। ਉਹਨੂੰ ਇੱਕ ਚੈਲੰਜ ਵੀ ਮਿਲਦਾ, ਉਹਨੂੰ ਇੱਕ ਗੋਲ ਵੀ ਮਿਲਦਾ ਕਿ ਜਦੋਂ ਸਰਕਾਰ ਮੇਰੇ ਵਾਸਤੇ ਇੰਨਾ ਕਰੀ ਜਾਂਦੀ ਹੈ, ਮੇਰੇ ਮਾਪੇ ਮੇਰੇ ਵਾਸਤੇ ਦਿਹਾੜੀਆਂ ਕਰੀ ਜਾਂਦੇ ਆ, ਤੇ ਜੇ ਮੈਂ ਰਿਜ਼ਲਟ ਨਾ ਦਿੱਤੇ ਤਾਂ ਗਿਲਟੀ ਮੈਨੂੰ ਹੋਊਗੀ ਆਪਣੇ ਆਪ ਨੂੰ, ਤਾਂ ਮੈਂ ਆਪਣੇ ਆਪ ਨਾਲ ਧੋਖਾ ਕਰੂੰਗਾ ਫਿਰ। ਇਸ ਕਰਕੇ ਫਿਰ ਉਹ ਬੱਚਾ ਜ਼ਿਆਦਾ ਮਿਹਨਤ ਕਰਦਾ ਹੈ। ਫਿਰ ਅੱਗੇ ਜਾ ਕੇ ਜਦੋਂ ਡਿਗਰੀ ਲੈਂਦਾ, ਫਿਰ ਨੌਕਰੀ ਵਾਸਤੇ ਜਾਂਦਾ, ਫਿਰ ਸਭ ਤੋਂ ਵੱਧ ਖੁਸ਼ੀ ਵੀ ਉਸੇ ਨੂੰ ਹੁੰਦੀ ਹੈ ਤੇ ਉਹਦੇ ਮਾਪਿਆਂ ਨੂੰ ਹੁੰਦੀ ਹੈ। ਮੈਂ ਤੁਹਾਡੇ ਮਾਪਿਆਂ ਨੂੰ ਬਹੁਤ ਜ਼ਿਆਦਾ ਵਧਾਈ ਦੇਣੀ ਚਾਹੁੰਦਾ। ਅੱਜ ਪਤਾ ਨਹੀਂ, ਅੱਜ ਵੀ ਸ਼ਾਇਦ ਬਹੁਤ ਬਹੁਤੇ ਬੱਚਿਆਂ ਦੇ ਮਾਪੇ ਦਿਹਾੜੀ ਤੇ ਗਏ ਹੋਣੇ, ਕੰਮ ਤੇ ਗਏ ਹੋਣੇ, ਕਿਉਂਕਿ ਜਿਹੜੇ ਹੈਂਡ ਟੂ ਮਾਊਥ ਨੇ, ਜਿਹੜੇ ਰੋਜ਼ ਹੀ ਕਮਾਉਂਦੇ ਨੇ, ਰੋਜ਼ ਹੀ ਖਾਂਦੇ ਨੇ, ਉਹ ਇਦਾਂ ਨਹੀਂ ਜਾ ਸਕਦੇ। ਇੱਕ ਦਿਨ ਜ਼ਿੰਦਗੀ ਚੋਂ ਮਾਈਨਸ ਨਹੀਂ ਹੋ ਸਕਦਾ। ਇੱਕ ਦਿਨ ਮਾਈਨਸ ਹੋ ਗਿਆ ਤਾਂ ਜਾਂ ਤਾਂ ਕੱਲ੍ਹ ਨੂੰ ਭੁੱਖੇ ਰਹਿਣਾ ਪਊ ਜਾਂ ਅੱਜ ਹੀ ਭੁੱਖੇ ਰਹਿਣਾ ਪਊ। ਇੱਕ ਗਰੀਬ ਪਰਿਵਾਰ ਸੀਗਾ, ਦਿਹਾੜੀ ਕਰਦਾ ਸੀਗਾ, ਮਜ਼ਦੂਰ ਸੀਗਾ। ਉਹਨੇ ਸੋਚਿਆ ਯਾਰ, ਕਈ ਪੀੜ੍ਹੀਆਂ ਤੋਂ ਮਜ਼ਦੂਰੀਆਂ ਹੀ ਚੱਲੀ ਜਾਂਦੀਆਂ, ਅਗਲੀ ਪੀੜ੍ਹੀ ਵੀ ਮਜ਼ਦੂਰਾਂ ਦੀ, ਉਦੋਂ ਅਗਲੀ ਵੀ ਮਜ਼ਦੂਰਾਂ ਦੀ, ਵੀ ਥੋੜ੍ਹਾ ਜਿਹਾ ਢਿੱਡ ਬੰਨ੍ਹ ਕੇ ਗੁਜ਼ਾਰਾ ਕਰ ਲੈਂਦੇ ਆ। ਮੈਂ ਇੱਕ ਡੰਗ ਦੀ ਰੋਟੀ ਘਟਾ ਦਿੰਨਾ, ਕੰਮ ਥੋੜ੍ਹਾ ਜਿਹਾ ਮੈਂ ਵੱਧ, 2 ਘੰਟੇ ਵੱਧ ਲਾ ਲਿਆ ਕਰੂੰਗਾ, ਓਵਰ ਟਾਈਮ ਲਾ ਲੈਣਾ, ਬੱਚੇ ਹੀ ਪੜ੍ਹਾ ਲਈਏ ਯਾਰ।
ਬੱਚਾ ਪੜ੍ਹਾ ਲਿਆ ਉਹਨੇ ਬਹੁਤ, ਉਹਨੇ ਜਿਹਨੂੰ ਆਪਾਂ ਕਹਿੰਦੇ ਹਾਂ ਫਾਕੇ ਕੱਟੇ, ਭੁੱਖਾ ਰਿਹਾ, ਪੈਸੇ ਜੋੜੇ, ਫੀਸਾਂ ਭਰੀਆਂ, ਤੇ ਬੱਚਾ ਵੀ ਬਹੁਤ ਇੰਟੈਲੀਜੈਂਟ ਸੀ, ਬੱਚਾ ਜੱਜ ਬਣ ਗਿਆ ਜੀ। ਬੜੀ ਖੁਸ਼ੀ ਹੋਈ, ਇਲਾਕੇ 'ਚ ਮਹਿਮਾ ਹੋਈ ਵੀ ਲੈ ਵੀ ਮਜ਼ਦੂਰ ਦਾ ਬੇਟਾ ਜੱਜ ਬਣ ਗਿਆ ਬਈ। ਮੈਂ ਤੁਹਾਡੇ ਮਾਪਿਆਂ ਦੀ ਜੋ ਕਦਰ ਕਰਦਾ, ਉਹਦੀ ਮੈਂ ਗੱਲ ਸੁਣਾਉਣਾ। ਜੱਜ ਬਣ ਗਿਆ ਤਾਂ ਜਿਸ ਦਿਨ ਜੱਜ ਸਾਹਿਬ ਨੇ ਕੁਰਸੀ ਤੇ ਬੈਠਣਾ ਸੀ, ਜਿਸ ਦਿਨ ਪਹਿਲੇ ਦਿਨ ਅਹੁਦਾ ਸੰਭਾਲਣਾ ਸੀ, ਤਾਂ ਮਜ਼ਦੂਰ ਵੀ ਚਲਾ ਗਿਆ, ਉਹਦਾ ਬਾਪੂ, ਕਿ ਅੱਜ ਮੇਰਾ ਬੇਟਾ ਜਦੋਂ ਕੁਰਸੀ ਤੇ ਬੈਠੂਗਾ ਜੱਜ ਬਣ ਕੇ ਤਾਂ ਮੈਂ ਦੇਖੂੰਗਾ ਤੇ ਖੁਸ਼ੀ ਹੋਊਗੀ। ਜੱਜ ਸਾਹਿਬ ਆਪਦੇ ਚੈਂਬਰ 'ਚ ਬੈਠੇ ਸੀ ਪਿੱਛੇ, ਤਾਂ ਉਹਦਾ ਬਾਪੂ ਜਿਹੜਾ ਮਜ਼ਦੂਰ ਸੀ, ਉਹ ਉਹੀ ਕੱਪੜੇ, ਉਹੀ ਡੱਬੀਆਂ ਵਾਲਾ ਪਰਨਾ, ਉਹੀ ਸਿੰਪਲ ਕੱਪੜੇ ਪਾ ਕੇ, ਤੇ ਉਹਨੇ ਜਾ ਕੇ ਆਪਣੇ ਬੇਟੇ ਦੇ ਮੋਢੇ ਤੇ ਹੱਥ ਰੱਖਿਆ। ਕਹਿੰਦਾ, ਪੁੱਤਰਾ, ਬਹੁਤ ਬਹੁਤ ਵਧਾਈ। ਕਹਿੰਦਾ, ਮੈਂ ਤੈਨੂੰ ਇੱਕ ਸਵਾਲ ਪੁੱਛਣਾ ਅੱਜ। ਕਹਿੰਦਾ, ਤੇਰੀਆਂ ਨਜ਼ਰਾਂ 'ਚ ਅੱਜ ਦੁਨੀਆ ਦਾ ਸਭ ਤੋਂ ਵੱਧ ਖੁਸ਼ ਇਨਸਾਨ, ਖੁਸ਼ਕਿਸਮਤ ਇਨਸਾਨ ਤੇ ਸਭ ਤੋਂ ਵੱਧ ਆਪਣੇ ਆਪ ਨੂੰ ਤਾਕਤਵਰ ਸਮਝਣ ਵਾਲਾ ਇਨਸਾਨ ਕੌਣ ਹੋ ਸਕਦਾ ਹੈ? ਉਹਦਾ ਬੇਟਾ ਜੱਜ ਸੀਗਾ। ਉਹ ਕਹਿੰਦਾ, ਪਿਤਾ ਜੀ, ਮੈਂ ਆ, ਮੈਂ ਸਭ ਤੋਂ ਵੱਧ ਖੁਸ਼, ਸਭ ਤੋਂ ਵੱਧ ਖੁਸ਼ਕਿਸਮਤ ਤੇ ਸਭ ਤੋਂ ਵੱਧ ਤਾਕਤਵਰ। ਪਿਤਾ ਜੀ ਨੂੰ ਥੋੜਾ ਜਿਹਾ ਝਟਕਾ ਲੱਗਿਆ। ਉਹਨੇ ਫੇਰ ਪੁੱਛਿਆ, ਉਦਾਂ ਹੀ ਖੜਾ ਸੀ, ਉਹਦੇ ਮੋਢੇ ਤੇ ਹੱਥ ਰੱਖੀ। ਕਹਿੰਦਾ, ਇੱਕ ਵਾਰੀ ਫੇਰ ਦੱਸ ਦੇ ਵੀ ਇਸ ਵਕਤ ਤੇਰੀਆਂ ਨਜ਼ਰਾਂ 'ਚ ਸਭ ਤੋਂ ਵੱਧ ਖੁਸ਼, ਸਭ ਤੋਂ ਵੱਧ ਖੁਸ਼ ਕਿਸਮਤ ਤੇ ਸਭ ਤੋਂ ਵੱਧ ਤਾਕਤ ਇਨਸਾਨ ਕੌਣ ਹੋ ਸਕਦਾ ਹੈ? ਉਹ ਕਹਿੰਦਾ, ਪਿਤਾ ਜੀ, ਮੈਂ ਤੁਹਾਨੂੰ ਦੱਸਿਆ, ਮੈਂ ਜਿਹਨੂੰ ਮਰਜ਼ੀ ਸਜ਼ਾ ਦੇ ਸਕਦਾ, ਜਿਹਨੂੰ ਮਰਜ਼ੀ ਛੱਡ ਸਕਦਾ, ਸਭ ਤੋਂ ਵੱਧ ਖੁਸ਼, ਆਲੇ ਦੁਆਲੇ ਸਾਰਾ ਸਿਸਟਮ ਮੈਂ ਚਲਾਉਂਗਾ ਹੁਣ। ਚਲੋ, ਪਿਤਾ ਜੀ ਦਾ ਦਿਲ ਟੁੱਟ ਗਿਆ। ਉਹ ਵਾਪਸ ਜਾਣ ਲੱਗੇ ਕਮਰੇ ਚੋਂ, ਚੈਂਬਰ ਦੇ ਗੇਟ ਕੋਲੇ ਜਾ ਕੇ ਫੇਰ ਪੁੱਛ ਲਿਆ। ਕਹਿੰਦੇ, ਇੱਕ ਵਾਰੀ ਫੇਰ ਦੱਸ ਦੇ ਪੁੱਤ, ਅੱਜ ਤੇਰੀਆਂ ਨਜ਼ਰਾਂ 'ਚ ਸਭ ਤੋਂ ਵੱਧ ਖੁਸ਼, ਸਭ ਤੋਂ ਵੱਧ ਖੁਸ਼ ਕਿਸਮਤ ਤੇ ਸਭ ਤੋਂ ਵੱਧ ਤਾਕਤਵਰ ਬੰਦਾ ਕੌਣ ਹੋ ਸਕਦਾ ਹੈ? ਜੱਜ ਸਾਹਿਬਾਨ ਕਹਿੰਦੇ, ਪਿਤਾ ਜੀ, ਤੁਸੀਂ ਹੋ। ਉਹ ਨੇੜੇ ਆਇਆ, ਕਹਿੰਦਾ, ਯਾਰ ਕਮਾਲ ਹੈ, ਮੈਂ ਦੋ ਵਾਰੀ ਪਹਿਲਾਂ ਵੀ ਪੁੱਛਿਆ ਸੀ ਤੈਨੂੰ ਤੇ ਤੂੰ ਆਪਣਾ ਨਾਂ ਲਿਆ ਸੀ। ਜਦੋਂ ਮੈਂ ਉੱਥੇ ਜਾ ਕੇ ਪੁੱਛਿਆ ਤਾਂ ਤੂੰ ਮੇਰਾ ਨਾਂ ਲਿਆ। ਹੁਣ ਕਿਹਨੂੰ ਝੂਠ ਸਮਝਾਂ, ਕਿਹਨੂੰ ਸੱਚ ਸਮਝਾਂ? ਕਹਿੰਦਾ, ਪਿਤਾ ਜੀ, ਤਿੰਨੇ ਵਾਰੀ ਹੀ ਸੱਚ ਸੀ। ਕਹਿੰਦਾ, ਕਿਵੇਂ?
ਕਹਿੰਦਾ ਜਿਸ ਵੇਲੇ ਤੁਸੀਂ ਇੱਥੇ ਮੈਨੂੰ ਬੈਠੇ ਨੂੰ ਪੁੱਛਿਆ ਸੀ ਨਾ, ਉਸ ਵੇਲੇ ਤੁਹਾਡਾ ਹੱਥ ਮੇਰੇ ਮੋਢੇ ਤੇ ਸੀ, ਤੇ ਜਦੋਂ ਤੁਹਾਡੇ ਵਰਗੇ ਬਾਪ ਦਾ ਹੱਥ ਕਿਸੇ ਪੁੱਤ ਦੇ ਮੋਢੇ ਤੇ ਹੋਵੇ, ਉਸ ਪੁੱਤ ਤੋਂ ਵੱਧ ਖੁਸ਼, ਉਹ ਤੋਂ ਵੱਧ ਖੁਸ਼ਕਿਸਮਤ ਤੇ ਉਹ ਤੋਂ ਵੱਧ ਤਾਕਤਵਰ ਬੰਦਾ ਨਹੀਂ ਹੋ ਸਕਦਾ ਕੋਈ। ਪਰ ਕਹਿੰਦਾ ਜਦੋਂ ਤੁਸੀਂ ਤੀਜੀ ਵਾਰੀ ਪੁੱਛਿਆ ਉੱਥੇ ਜਾ ਕੇ, ਉਦੋਂ ਤੁਹਾਡਾ ਹੱਥ ਮੇਰੇ ਮੋਢੇ ਤੇ ਹੈ ਨਹੀਂ ਸੀ, ਤੇ ਉਦੋਂ ਫਿਰ ਸਭ ਤੋਂ ਵੱਧ ਖੁਸ਼, ਖੁਸ਼ਕਿਸਮਤ ਤੇ ਤਾਕਤਵਰ ਤੁਸੀਂ ਹੋ। ਤੁਸੀਂ ਮੈਨੂੰ ਖੁਸ਼ੀ, ਖੁਸ਼ਕਿਸਮਤ ਤੇ ਤਾਕਤ ਮੈਨੂੰ ਤੁਸੀਂ ਡਾਈਵਰਟ ਕਰਤੀ, ਮੈਨੂੰ ਦੇ ਦਿੱਤੀ ਤੁਸੀਂ। ਸੋ ਮੈਂ ਤਾਂ ਇਹ ਗੱਲ ਸੁਣਾਈ ਹੈ ਕਿ ਤੁਸੀਂ ਪੜ੍ਹ ਕੇ ਜਦੋਂ ਕੁਝ ਬਣੋਗੇ ਨਾ, ਤਾਂ ਸਭ ਤੋਂ ਵੱਧ ਖੁਸ਼, ਖੁਸ਼ਕਿਸਮਤ ਤੇ ਤਾਕਤਵਰ ਤੁਹਾਡੇ ਮਾਂ-ਪਿਓ ਹੋਣਗੇ, ਤੁਹਾਡੇ ਟੀਚਰ ਹੋਣਗੇ, ਜਿਨ੍ਹਾਂ ਨੇ ਮਿਹਨਤਾਂ ਕਰਕੇ ਤੁਹਾਨੂੰ ਪੜ੍ਹਾਇਆ ਤੇ ਤੁਹਾਨੂੰ ਵੱਡੀਆਂ ਵੱਡੀਆਂ ਪਦਵੀਆਂ ਤੇ ਪਹੁੰਚਾਇਆ। ਤੇ ਉਹਨਾਂ ਦਾ ਪਿਆਰ ਹਮੇਸ਼ਾ ਲੈਂਦੇ ਰਹੋ, ਉਹਨਾਂ ਨੂੰ ਸਤਿਕਾਰ ਹਮੇਸ਼ਾ ਦਿੰਦੇ ਰਹੋ, ਰਿਸਪੈਕਟ ਕਰਦੇ ਰਹੋ ਆਪਣੇ ਕੋਚਿਸ ਦੀ, ਆਪਣੇ ਟੀਚਰਸ ਦੀ, ਆਪਣੇ ਮਾਪਿਆਂ ਦੀ ਹਮੇਸ਼ਾ ਇੱਜ਼ਤ ਕਰੋ। ਸੋ ਸਾਡੇ ਵੱਲੋਂ ਕੋਈ ਇਸ ਤਰ੍ਹਾਂ ਦੀ ਕਮੀ, ਅਸੀਂ ਸਕੂਲਾਂ ਦੇ ਮਾਮਲੇ 'ਚ ਸਭ ਤੋਂ ਪਹਿਲਾਂ ਦਿੱਲੀ ਤੋਂ ਆਮ ਆਦਮੀ ਪਾਰਟੀ ਸ਼ੁਰੂ, ਦਿੱਲੀ ਦੇ ਵਿੱਚ ਸਰਕਾਰ ਤੋਂ ਸ਼ੁਰੂ, ਤਾਂ ਦਿੱਲੀ 'ਚ ਅਸੀਂ ਸਕੂਲਾਂ ਦਾ ਕਾਇਆ ਪਲਟ ਕੀਤਾ। ਦਿੱਲੀ ਦੇ ਸਕੂਲਾਂ 'ਚ ਪੜ੍ਹਾਈ ਸ਼ਾਨਦਾਰ ਕੀਤੀ, ਸਕੂਲਾਂ ਦੇ ਨਕਸ਼ੇ ਬਦਲੇ, ਸਵਿਮਿੰਗ ਪੂਲ ਸਕੂਲਾਂ 'ਚ ਆ ਗਏ, ਗਰਾਊਂਡ ਬਣ ਗਏ, ਬਹੁਤ ਸ਼ਾਨਦਾਰ ਸਮਾਰਟ ਕਲਾਸਰੂਮ ਬਣ ਗਏ, ਕੰਪਿਊਟਰ ਲੈਬਾਂ, ਲਾਇਬ੍ਰੇਰੀਆਂ ਬਣ ਗਈਆਂ। ਤਾਂ ਪ੍ਰਾਈਵੇਟ ਸਕੂਲਾਂ 'ਚੋਂ ਹਟਾ ਕੇ ਮਾਪੇ ਸਰਕਾਰੀ ਦੇ ਵਿੱਚ ਆਪਣੇ ਬੱਚਿਆਂ ਨੂੰ ਦਾਖਲ ਕਰਾਉਣ ਲੱਗ ਗਏ। ਉਹੀ ਮਾਡਲ ਅਸੀਂ ਇੱਥੇ ਲਿਆਂਦਾ। ਅੱਜ ਸਕੂਲ ਆਫ ਐਮੀਨੈਂਸ ਬਣੇ ਹੋਏ ਨੇ, ਬਣ ਵੀ ਰਹੇ ਨੇ, ਸਕੂਲਾਂ ਦੇ ਵਿੱਚ ਟੀਚਰ ਭਰਤੀ ਕੀਤੇ ਜਾ ਰਹੇ ਨੇ, ਸਕੂਲਾਂ ਦੇ ਵਿੱਚ ਸਮਾਰਟ ਰੂਮ, ਕੰਪਿਊਟਰ, ਵਾਈਫਾਈ ਤੇ ਪਿੰਡਾਂ ਦੇ ਵਿੱਚ ਲਾਇਬ੍ਰੇਰੀਆਂ ਦਿੱਤੀਆਂ ਜਾ ਰਹੀਆਂ ਨੇ। ਸਾਡੇ ਟੀਚਰਾਂ ਨੂੰ ਅਸੀਂ ਸਿੰਗਾਪੁਰ, ਫਿਨਲੈਂਡ ਤੇ IIM Ahmedabad ਭੇਜਦੇ ਹਾਂ ਤਾਂ ਕਿ ਸਾਡੇ ਟੀਚਰ, ਹੈਡਮਾਸਟਰ, ਪ੍ਰਿੰਸੀਪਲ ਪੜ੍ਹਾਈ ਦੇ ਲੇਟੈਸਟ ਤਰੀਕੇ ਸਿੱਖ ਕੇ ਆ ਕੇ ਸਾਡੇ ਜਵਾਕਾਂ ਨੂੰ ਪੜ੍ਹਾਉਣ, ਤੇ ਸਾਡੇ ਬੱਚੇ ਫਿਰ ਉਹਦਾ ਰਿਜ਼ਲਟ ਵੀ ਦੇ ਰਹੇ ਨੇ। ਇਸ ਵਕਤ ਸਭ ਤੋਂ ਵੱਧ ਬੱਚੇ ਸਰਕਾਰੀ ਸਕੂਲ 'ਚ, ਪੰਜਾਬ ਦੀ ਹਿਸਟਰੀ 'ਚ ਸਰਕਾਰੀ ਸਕੂਲਾਂ ਦੇ ਸਭ ਤੋਂ ਵੱਧ ਬੱਚੇ JEE main, JEE advance ਤੇ ਨੀਟ ਦੇ ਟੈਸਟ ਪਾਸ ਕਰਕੇ, ਵੱਡੇ ਵੱਡੇ ਟੈਸਟ ਪਾਸ ਕਰਕੇ ਸਾਡੇ ਬੱਚੇ ਅੱਜ ਉਹਨਾਂ ਕੰਪੀਟੀਸ਼ਨਾਂ ਤੋਂ ਉੱਪਰ ਲੰਘ ਕੇ ਐਡਮਿਸ਼ਨ ਲੈ ਰਹੇ ਨੇ। 20 ਕੁੜੀਆਂ, ਮਤਲਬ 20 ਸਟੂਡੈਂਟ ਜਿਹੜੇ 10ਵੀਂ ਚੋਂ ਫਸਟ ਆਏ ਪੰਜਾਬ ਚੋਂ, ਟੌਪ 20 ਬੁਲਾ ਲਏ ਮੈਂ ਆਪਣੇ ਘਰੇ, 19 ਕੁੜੀਆਂ ਸੀ ਉਹ ਚ, ਤੇ ਮੈਂ ਉਹਨਾਂ ਨੂੰ ਅਵਾਰਡ ਦੇਣ ਲੱਗਿਆ। ਜਦੋਂ ਮੁੰਡੇ ਦੀ ਵਾਰੀ ਆਈ, ਮੈਂ ਉਹਨੂੰ ਥੋੜ੍ਹਾ ਜਿਹਾ ਜੱਫੀ ਪਾਈ। ਮੈਂ ਕਿਹਾ ਯਾਰ ਸ਼ੁਕਰ ਹੈ ਕਿਸੇ ਨੇ ਤਾਂ ਸਾਡੀ ਬਰਾਦਰੀ ਦਾ ਨਾਂ ਰੱਖਿਆ, ਥੋੜ੍ਹਾ ਜਿਹਾ ਤੁਸੀਂ ਵੀ ਪੜ੍ਹ ਲਿਆ ਕਰੋ। ਮੈਂ ਕਿਹਾ ਹਨਾ, ਇੱਥੇ ਵੀ ਮੈਨੂੰ ਜ਼ਿਆਦਾਤਰ ਬੱਚੀਆਂ ਨਜ਼ਰ ਆ ਰਹੀਆਂ ਨੇ ਕਿਉਂਕਿ ਪੜ੍ਹਾਈ 'ਚ ਹੁਸ਼ਿਆਰ ਹੁੰਦੀਆਂ ਨੇ, ਪਰ ਉੱਡਣ ਦਾ ਮੌਕਾ ਤਾਂ ਦਿਓ ਨਾ। ਆਪਾਂ ਤਾਂ ਜੰਮਣ ਤੋਂ ਪਹਿਲਾਂ ਹੀ ਮਾਰਨ ਲੱਗ ਗਏ ਇਹਨਾਂ ਨੂੰ।
ਇੱਕ ਬੱਚੀ, ਮੈਂ ਪਾਰਲੀਮੈਂਟ 'ਚ ਬੋਲੀ ਸੀ ਵਿਮਨ ਡੇ, ਜਦੋਂ ਵਿਮਨ ਡੇ ਸੀਗਾ, ਮੈਂ ਪਾਰਲੀਮੈਂਟ 'ਚ ਗੱਲ ਬੋਲੀ ਸੀ। ਇੱਕ ਬੱਚੀ ਜਿਹੜੀ ਹਜੇ ਪੈਦਾ ਨਹੀਂ ਹੋਈ, ਆਪਣੀ ਮਾਂ ਦੇ ਪੇਟ 'ਚੋਂ ਬੋਲ ਰਹੀ ਹੈ, ਆਪਣੀ ਮਾਂ ਨਾਲ ਗੱਲਾਂ ਕਰ ਰਹੀ ਹੈ। ਆ ਜਾ ਬੈਠ ਨੀ ਮਾਏ, ਗੱਲਾਂ ਕਰੀਏ ਕੰਮ ਦੀਆਂ, ਰਾਜਗੁਰੂ ਸੁਖਦੇਵ ਭਗਤ ਸਿੰਘ ਮਾਵਾਂ ਹੀ ਨੇ ਜੰਮਦੀਆਂ, ਕੀ ਪਤਾ ਮੈਂ ਜੰਮ ਦੇਵਾਂ ਕੋਈ ਅਗੰਮੜਾ ਮਰਦ ਨੀ ਮਾਏ, ਕੁੱਖ ਦੇ ਵਿੱਚ ਨਾ ਕਤਲ ਕਰਾਈਂ, ਇਹੀ ਮੇਰੀ ਅਰਜ਼ ਨੀ ਮਾਏ। ਸੋ ਕੀ ਪਤਾ ਕਿਹੜੀ ਮਾਂ ਨੇ ਕਿਹੜਾ ਸੂਰਮਾ ਜੰਮ ਦੇਣਾ ਹੈ। ਸੋ ਆਪਾਂ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਮਨਾ ਰਹੇ ਹਾਂ। ਅੱਗੇ ਗੁਰੂ ਰਵਿਦਾਸ ਜੀ ਦਾ 650 ਸਾਲਾ ਆ ਰਿਹਾ ਹੈ, ਮਨਾਵਾਂਗੇ। ਜੇ ਸਾਡੇ ਗੁਰੂਆਂ ਦੀ ਬਾਣੀ, ਜੇ ਸਾਡੇ ਗੁਰੂਆਂ ਦੀਆਂ ਕੁਰਬਾਨੀਆਂ ਲਾਮਿਸਾਲ ਨੇ, ਜਿਨ੍ਹਾਂ ਦੀ ਦੁਨੀਆ 'ਚ ਕੋਈ ਮਿਸਾਲ ਨਹੀਂ ਮਿਲਦੀ, ਤਾਂ ਫਿਰ ਉਹਨਾਂ ਦੀਆਂ ਸ਼ਤਾਬਦੀਆਂ ਮਨਾਉਣ ਵੇਲੇ ਵੀ ਅਸੀਂ ਲਾਮਿਸਾਲ ਹੀ ਦਿਖਾਈਏ ਕਿ ਇਹੋ ਜਿਹੀਆਂ ਕੋਈ ਹੋਰ ਮਨਾ ਵੀ ਨਹੀਂ ਸਕਦਾ ਜਿਹੋ ਜਿਹੀਆਂ ਇਹ ਕੌਮ ਮਨਾਉਂਦੀ ਹੈ। ਸੋ ਉਹਦੇ ਵਾਸਤੇ ਕੋਈ ਬਜਟ ਦੀ ਕਮੀ ਨਹੀਂ। ਜਿਨ੍ਹਾਂ ਤੋਂ ਆਪਾਂ ਮੰਗਣ ਜਾਂਦੇ ਹਾਂ, ਉਹਨਾਂ ਨੂੰ ਆਪਾਂ ਬਜਟ ਦੇਵਾਂਗੇ। ਆਪਾਂ ਤਾਂ ਉਹਨਾਂ ਤੋਂ ਮੰਗਣ ਜਾਂਦੇ ਹਾਂ, ਹਰ ਰੋਜ਼ ਨਤਮਸਤਕ ਹੁੰਦੇ ਹਾਂ। ਸੋ ਅੱਜ ਬਹੁਤ ਬਹੁਤ ਮੈਂ ਵਧਾਈ ਦਿੰਦਾ ਇਸ ਗੱਲ ਦੀ ਕਿ ਉਚੇਰੀ ਸਿੱਖਿਆ ਜਿਹੜੀ ਹੈ, ਉਹਦੇ ਚ ਉਹ ਬੱਚੇ ਜਿਹੜੇ ਖੁਦ ਪੜ੍ਹਨਾ ਅਬਦੁਲ ਕਲਾਮ ਜੀ ਨੇ ਕਿਹਾ, ਅਬਦੁਲ ਕਲਾਮ ਜੀ ਨੇ ਕਿਹਾ, ਇੱਥੇ ਹਰ ਬੱਚੇ ਨੇ ਸੁਪਨੇ ਦੀ ਗੱਲ ਕੀਤੀ ਹੈ। ਅਬਦੁਲ ਕਲਾਮ ਜੀ ਨੇ ਲਿਖਿਆ, ਕਹਿੰਦੇ ਸੁਪਨੇ ਉਹ ਨਹੀਂ ਹੁੰਦੇ ਜਿਹੜੇ ਨੀਂਦ ਚ ਆਉਂਦੇ ਨੇ, ਸੁਪਨੇ ਉਹ ਨਹੀਂ ਹੁੰਦੇ ਜਿਹੜੇ ਨੀਂਦ ਚ ਆਉਂਦੇ ਨੇ, ਸੁਪਨੇ ਉਹ ਹੁੰਦੇ ਨੇ ਜਿਹੜੇ ਤੁਹਾਨੂੰ ਸੌਣ ਨਹੀਂ ਦਿੰਦੇ।